ਪੰਜਾਬ ਗਾਇਕ rajvir jwanda ਦੀ ਮੌਤ ਤੇ ਬਣਿਆ ਵੱਡਾ ਸਸਪੈਂਸ। ਇੱਕ ਪਾਸੇ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ rajvir jwanda ਦੇ ਲਈ ਅਰਦਾਸਾਂ ਕੀਤੀਆਂ ਗਈਆਂ, ਕਿਉਂਕਿ ਉਹ ਜੰਗ ਲੜ ਰਹੇ ਸੀ ਮੌਤ ਅਤੇ ਜ਼ਿੰਦਗੀ ਦੀ। ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਡਾਕਟਰਾਂ ਨੇ ਵੀ ਅੱਡੀ ਚੋਟੀ ਦਾ ਜ਼ੋਰ ਲਗਾਇਆ। ਪੰਜਾਬ ਦੀ ਸਾਰੀ ਗਾਇਕ ਇੰਡਸਟਰੀ ਇੱਕ ਥਾਪੜ ਕੇ ਇਸ ਦੁੱਖ ਦੀ ਘੜੀ ਦੇ ਵਿੱਚ ਖੜ ਗਈ rajvir jwanda ਦੇ
ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। rajvir jwanda ਦੀ ਮੌਤ ਬਹੁਤ ਵੱਡਾ ਸਸਪੈਂਸ ਬਣ ਗਿਆ। ਪੂਰੀ ਦੁਨੀਆ ਦੇ ਪੰਜਾਬੀਆਂ ਨੇ ਦੁਆਵਾਂ ਕੀਤੀਆਂ rajvir jwanda ਵਾਸਤੇ, ਅਰਦਾਸਾਂ ਕੀਤੀਆਂ, ਲੇਕਿਨ ਉਹਨਾਂ ਦੀ ਅਰਦਾਸਾਂ ਕਿਸੇ ਕੰਮ ਨਾ ਆਈਆਂ ਤੇ ਅੱਜ ਹਰ ਪੰਜਾਬੀ ਦਾ ਦਿਲ ਜਿਹੜਾ ਹੈ ਉਹ ਰੋਂਦਾ ਹੈ ਤੇ rajvir jwanda ਦੀ ਮੌਤ ਨੂੰ ਲੈ ਕੇ ਵੱਡੇ ਸਵਾਲ ਖੜ੍ਹੇ ਹੋ ਗਏ ਨੇ। rajvir jwanda ਦੀ ਮੌਤ ਐਕਸੀਡੈਂਟ ਨਾਲ ਹੋਈ ਜਾਂ ਉਹਨਾਂ ਨੂੰ ਕਤਲ ਕੀਤਾ ਗਿਆ? ਇਹ ਸਾਰਾ ਕੀ ਮਾਮਲਾ ਹੈ? ਇਸ ਤਰ੍ਹਾਂ ਦੇ ਸਵਾਲ ਕਿਉਂ ਖੜ੍ਹੇ ਹੋ ਗਏ ਨੇ? ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਪੰਜਾਬ ਗਾਇਕ rajvir jwanda ਦੀ ਮੌਤ ਤੇ ਬਣਿਆ ਵੱਡਾ ਸਸਪੈਂਸ। ਇੱਕ ਪਾਸੇ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ rajvir jwanda ਦੇ ਲਈ ਅਰਦਾਸਾਂ ਕੀਤੀਆਂ ਗਈਆਂ, ਕਿਉਂਕਿ ਉਹ ਜੰਗ ਲੜ ਰਹੇ ਸੀ ਮੌਤ ਅਤੇ ਜ਼ਿੰਦਗੀ ਦੀ। ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਡਾਕਟਰਾਂ ਨੇ ਵੀ ਅੱਡੀ ਚੋਟੀ ਦਾ ਜ਼ੋਰ ਲਗਾਇਆ। ਪੰਜਾਬ ਦੀ ਸਾਰੀ ਗਾਇਕ ਇੰਡਸਟਰੀ ਇੱਕ ਥਾਪੜ ਕੇ ਇਸ ਦੁੱਖ ਦੀ ਘੜੀ ਦੇ ਵਿੱਚ ਖੜ ਗਈ rajvir jwanda ਦੇ ਪਰਿਵਾਰ ਦੇ ਨਾਲ। rajvir jwanda ਦਾ 27 ਸਤੰਬਰ ਨੂੰ ਐਕਸੀਡੈਂਟ ਹੋਇਆ। ਉਸ ਤੋਂ ਬਾਅਦ ਨਾ ਉਹਨਾਂ ਨੇ ਆਪਣੀਆਂ ਅੱਖਾਂ ਖੋਲ੍ਹੀਆਂ, ਨਾ ਉਹਨਾਂ ਨੇ ਕੁਝ ਆਪਣੇ ਮੂੰਹ ਦੇ ਵਿੱਚੋਂ ਬੋਲਿਆ, ਲੇਕਿਨ ਵਾਰ-ਵਾਰ ਸੋਸ਼ਲ ਮੀਡੀਆ ਉੱਤੇ ਪੋਸਟ ਪਾ ਕੇ ਬੇਨਤੀਆਂ ਕੀਤੀਆਂ ਗਈਆਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਕਿ rajvir jwanda ਵਾਸਤੇ ਅਰਦਾਸ ਕੀਤੀ ਜਾਵੇ। ਲੋਕਾਂ ਨੇ ਧਰਮ ਤੋਂ ਉੱਪਰ ਉੱਠ ਕੇ rajvir jwanda ਦੇ ਲਈ ਪੰਜਾਬ ਦੇ ਹਰ ਗੁਰਦੁਆਰੇ, ਪੰਜਾਬ ਦੇ ਹਰ ਮੰਦਿਰ ਵਿੱਚ, ਪੰਜਾਬ ਦੀ ਹਰ ਮਸਜਿਦ ਵਿੱਚ ਤੇ ਪੰਜਾਬ ਦੇ ਹਰ ਗਿਰਜਾ ਘਰ ਯਾਨੀ ਕਿ ਚਰਚ ਦੇ ਵਿੱਚ, ਯਾਨੀ ਕਿ ਈਸਾਈ ਭਾਈਚਾਰੇ ਵੱਲੋਂ ਵੀ ਵੱਡੇ ਪੱਧਰ ਤੇ rajvir jwanda ਦੇ ਲਈ ਅਰਦਾਸਾਂ ਕੀਤੀਆਂ ਗਈਆਂ। ਰੱਬ ਨੂੰ ਕੁਝ ਹੋਰ ਮਨਜ਼ੂਰ ਸੀ, ਪੰਜਾਬੀਆਂ ਦੀਆਂ ਅਰਦਾਸਾਂ ਨੂੰ ਬੂਰ ਨਹੀਂ ਪਿਆ, ਲੇਕਿਨ ਜਿਹੜੇ rajvir jwanda ਦੇ ਚਾਹਣ ਵਾਲੇ ਨੇ, ਜਿਹੜੇ rajvir jwanda ਦੇ ਫੈਨਸ ਨੇ, ਜਿਹੜੇ rajvir jwanda ਦੇ ਗੀਤ ਸੁਣਦੇ ਨੇ, ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਕਿ ਇਦਾਂ ਕਿਵੇਂ ਮੌਤ ਹੋ ਸਕਦੀ ਹੈ rajvir jwanda ਦੀ। rajvir jwanda ਦੀ ਮੌਤ ਨੂੰ ਲੈ ਕੇ ਇੱਕ ਵੱਡਾ ਸਸਪੈਂਸ ਬਣ ਗਿਆ ਹੈ।
ਜਿਹੜੇ ਉਹਦੇ ਚਾਹਣ ਵਾਲੇ ਨੇ, ਉਹ ਹਾਲੇ ਵੀ ਯਕੀਨ ਨਹੀਂ ਕਰ ਰਹੇ ਕਿ ਐਡਾ ਭਿਆਨਕ ਐਕਸੀਡੈਂਟ rajvir jwanda ਦਾ ਹੋ ਸਕਦਾ ਹੈ, ਕਿਉਂਕਿ rajvir jwanda ਇਕੱਲੇ ਨਹੀਂ ਸੀ। rajvir jwanda ਦੇ ਨਾਲ ਉਹਨਾਂ ਦੇ 6 ਤੋਂ 7 ਮਿੱਤਰ ਵੀ ਸੀ, ਕਿਉਂਕਿ ਉਹ ਕਦੇ ਵੀ ਇਕੱਲੇ ਬਾਈਕ ਰਾਈਡਿੰਗ ਤੇ ਨਹੀਂ ਜਾਂਦੇ ਸੀ। ਹਾਲਾਂਕਿ ਉਹਨਾਂ ਨੂੰ ਨਵੇਂ-ਨਵੇਂ ਐਡਵੈਂਚਰਸ ਤੇ ਜਾਣ ਦਾ ਸ਼ੌਂਕ ਸੀ, ਚਾਹੇ ਉਹ ਮਾਊਂਟੇਨ ਕਲਾਈਮਬਿੰਗ ਹੋਵੇ, ਚਾਹੇ ਉਹ ਪੈਰਾਸ਼ੂਟ ਹੋਵੇ, ਚਾਹੇ ਉਹ ਬਾਈਕ ਰਾਈਡਿੰਗ ਹੋਵੇ, ਚਾਹੇ ਉਹ ਹੋਰਸ ਰਾਈਡਿੰਗ ਹੋਵੇ, ਲੇਕਿਨ ਉਹ ਹਮੇਸ਼ਾ ਹੀ ਆਪਣੇ ਦੋਸਤਾਂ ਦੇ ਨਾਲ ਗਏ। ਜਿਹੜੇ ਦੋਸਤਾਂ ਦੇ ਨਾਲ ਗਏ, ਉਹ ਕੈਮਰੇ ਦੇ ਸਾਹਮਣੇ ਕਿਉਂ ਨਹੀਂ ਆਏ? ਜਿਹੜੀ ਗੱਡੀ ਦੇ ਵਿੱਚ ਵੱਜਿਆ, ਉਹ ਗੱਡੀ ਦਾ ਡਰਾਈਵਰ ਜਾਂ ਗੱਡੀ ਦਾ ਮਾਲਕ ਪੱਤਰਕਾਰਾਂ ਦੇ ਸਾਹਮਣੇ ਕਿਉਂ ਨਹੀਂ ਆਇਆ? ਫਿਰ ਜਿਹੜੇ ਲੋਕਾਂ ਨੇ ਐਕਸੀਡੈਂਟ ਵੇਖਿਆ, ਉਹ ਲੋਕਾਂ ਵੱਲੋਂ ਸੋਸ਼ਲ ਮੀਡੀਆ ਤੇ ਕੋਈ ਜਾਣਕਾਰੀ ਸਾਂਝੀ ਕਿਉਂ ਨਹੀਂ ਕੀਤੀ ਗਈ? ਇੱਕ ਪਾਸੇ ਜਿੱਥੇ ਫਿਰ ਦੁਬਾਰਾ ਕੰਵਰ ਗਰੇਵਾਲ, ਗਿੱਪੀ ਗਰੇਵਾਲ ਅਤੇ ਹੋਰ ਕਈ ਪੰਜਾਬ ਦੇ ਨਾਮਵਰ ਗਾਇਕ ਅਤੇ ਫਿਲਮੀ ਅਦਾਕਾਰ ਆਪਣੀਆਂ ਫਿਲਮਾਂ ਦੀ ਪ੍ਰਮੋਸ਼ਨ ਕਰ ਰਹੇ ਨੇ, ਇੰਜ ਲੱਗਦਾ ਹੈ ਕਿ ਜਿਵੇਂ rajvir jwanda ਦੀ ਮੌਤ ਹੀ ਨਹੀਂ ਹੋਈ। ਇੰਜ ਲੱਗਦਾ ਹੈ ਜਿਵੇਂ rajvir jwanda ਹਾਲੇ ਵੀ ਜਿਉਂਦੇ ਨੇ ਤੇ ਇਹਨਾਂ ਵੱਲੋਂ ਫਿਲਮਾਂ ਰਿਲੀਜ਼ ਵੀ ਕਰ ਦਿੱਤੀਆਂ ਗਈਆਂ। ਫਿਲਮਾਂ ਨੂੰ ਰਿਲੀਜ਼ ਕਰਨ ਸਮੇਂ ਇਹਨਾਂ ਵੱਲੋਂ ਭੰਗੜੇ ਵੀ ਪਾਏ ਗਏ ਅਤੇ ਨੱਚ-ਨੱਚ ਕੇ ਗੀਤ ਵੀ ਪਾਏ ਗਏ। ਇਹ ਹੈ ਪੰਜਾਬੀ ਫਿਲਮ ਇੰਡਸਟਰੀ। ਜਿਸ ਤਰ੍ਹਾਂ ਜਸਵਿੰਦਰ ਭੱਲਾ ਦੇ ਨਾਲ ਹੋਇਆ ਸੀ, ਜਸਵਿੰਦਰ ਭੱਲਾ ਦੇ ਨਾਲ ਜਿਵੇਂ ਹੋਇਆ, ਉਸ ਤੋਂ ਬਾਅਦ ਫੀਫਾ ਅਵਾਰਡ ਦੇ ਵਿੱਚ ਸਾਰੇ ਹੀ ਗਾਇਕਾਂ ਨੇ ਭੰਗੜੇ ਪਾਏ, ਸਾਰੀਆਂ ਪੰਜਾਬੀ ਜਿਹੜੀਆਂ ਗਾਇਕਾਂ ਸੀ ਉਹਨਾਂ ਵੱਲੋਂ ਠੁਮਕੇ ਲਗਾਏ ਗਏ ਤੇ ਲੋਕਾਂ ਨੇ ਕਿਹਾ ਕਿ ਇਹ ਸਿਰਫ ਮਤਬਲ ਦੇ ਨੇ, ਇਹਨਾਂ ਨੂੰ ਮਤਬਲ ਸਿਰਫ ਪੈਸੇ ਦੇ ਨਾਲ ਹੈ। ਅਸੀਂ ਇਹਨਾਂ ਦੀ ਗੱਲ ਨਹੀਂ ਕਰਦੇ, ਅਸੀਂ ਗੱਲ ਕਰਦੇ ਹਾਂ ਉਹਨਾਂ ਯਾਰਾਂ ਦੀ ਜਿਹੜੇ rajvir jwanda ਦੇ ਨਾਲ ਸੀ। ਇੱਕ ਵਾਰ ਵੀ ਉਹਨਾਂ ਦਾ ਬਿਆਨ ਨਹੀਂ ਆਇਆ, ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਪ੍ਰਤੀਕਿਰਿਆ ਨਹੀਂ ਦਿੱਤੀ ਗਈ। ਕਿਉਂ ਨਹੀਂ ਦਿੱਤੀ ਗਈ? ਕੀ ਉਹਦੇ ਸਾਥੀ ਨਹੀਂ ਸੀ? ਕੀ ਉਹਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਨਹੀਂ ਹੁੰਦੇ ਸੀ? ਵੱਡਾ ਸਸਪੈਂਸ ਬਣ ਗਈ ਹੈ rajvir jwanda ਦੀ ਮੌਤ। ਇੱਕ ਪਾਸੇ ਉਹਨਾਂ ਦੀ ਮਾਤਾ, ਉਹਨਾਂ ਦੀ ਧਰਮ ਪਤਨੀ ਅਤੇ ਉਹਨਾਂ ਦੇ ਛੋਟੇ ਬੱਚਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਹਾਲਾਂਕਿ ਕਈ ਫਿਲਮੀ ਅਦਾਕਾਰ ਅਤੇ ਪੰਜਾਬੀ ਗਾਇਕ ਇੰਡਸਟਰੀ ਦੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ rajvir jwanda ਦੀ ਮੌਤ ਤੇ ਪੋਲਿਟਿਕਸ, ਰਾਜਨੀਤੀ, ਸਿਆਸਤ ਨਾ ਕੀਤੀ ਜਾਵੇ ਤੇ ਲੇਕਿਨ ਫੈਨਸ ਕਿੱਥੇ ਰੁਕਦੇ ਨੇ? ਫੈਨਸ ਕਹਿੰਦੇ ਨੇ ਕਿ ਜਿਹੜੇ ਦੋਸਤਾਂ ਦੇ ਨਾਲ ਘੁੰਮਣ ਜਾ ਰਹੇ ਸੀ, ਉਹ ਦੋਸਤ ਕਿੱਥੇ?
ਉਹਨਾਂ ਦੋਸਤਾਂ ਨੇ ਕਿਸੇ ਵੀ ਤਰ੍ਹਾਂ ਦਾ ਬਿਆਨ ਕਿਉਂ ਨਹੀਂ ਦਿੱਤਾ? ਉਹ ਗੱਡੀ ਦਾ ਮਾਲਕ ਜਿਸ ਗੱਡੀ ਦੇ ਵਿੱਚ ਬਾਈਕ ਜ਼ਬਰਦਸਤ ਤਰੀਕੇ ਦੇ ਨਾਲ ਵੱਜੀ ਹੈ, ਮੌਕੇ ਦੇ ਗਵਾਹ, ਫਿਰ ਜਿਹੜੀ ਗੱਡੀ ਦੇ ਵਿੱਚ ਉਹਨਾਂ ਨੂੰ ਹਸਪੀਟਲ ਲਿਆਂਦਾ ਗਿਆ ਉਹ ਕਿੱਥੇ ਨੇ? ਸਾਰਿਆਂ ਨੇ ਪੱਲਾ ਕਿਉਂ ਝਾੜ ਦਿੱਤਾ ਹੈ? ਕਿਉਂ ਸੋਸ਼ਲ ਮੀਡੀਆ ਜਾਂ ਵੱਖ-ਵੱਖ ਕਾਨਫਰੰਸਾਂ ਕਰਕੇ ਉਹ ਨਜ਼ਰਅੰਦਾਜ਼ ਕੀਤੇ ਗਏ? ਉਹਨਾਂ ਨੂੰ ਇਹ ਕਰਨਾ ਚਾਹੀਦਾ ਸੀ ਕਿ ਕਿਵੇਂ ਤੇ ਕਿਉਂ ਤੇ ਕਿਵੇਂ ਜਿਹੜੀ ਹੈ ਐਕਸੀਡੈਂਟ ਹੋਇਆ ਜਿਸ ਦੇ ਵਿੱਚ rajvir jwanda ਦੀ ਮੌਤ ਚਲੀ ਗਈ। Rajvir jwanda ਦਾ ਕੈਮਰਾ GoPro ਦਾ ਉਹ ਵੀ ਨਹੀਂ ਦਿਸ ਰਿਹਾ, ਫਿਰ ਜਿਹੜੀ ਗੱਡੀ ਦੇ ਵਿੱਚ ਉਹ ਵੀ ਨਹੀਂ, ਫਿਰ ਜਿਹੜੇ ਯਾਰ ਦੋਸਤ ਗਏ ਨੇ ਉਹ ਵੀ ਨਹੀਂ, ਫਿਰ ਹੈਲਮਟ ਕੈਨੇਡਾ ਤੋਂ ਆਇਆ ਹੋਇਆ ਸੀ, ਕੈਨੇਡਾ ਤੋਂ ਖਰੀਦਿਆ ਹੋਇਆ ਸੀ rajvir jwanda ਨੇ, ਉਹਦੇ ਵਿੱਚ ਇੰਨੀ ਭਿਆਨਕ ਸੱਟ ਕਿਵੇਂ ਲੱਗ ਗਈ, ਰੀੜ੍ਹ ਦੀ ਹੱਡੀ ਕਿਵੇਂ ਟੁੱਟ ਗਈ, ਧੌਣ ਦਾ ਮਣਕਾ ਕਿਵੇਂ ਟੁੱਟ ਗਿਆ? ਇਹ ਸਾਰੀਆਂ ਗੱਲਾਂ ਨੂੰ ਲੈ ਕੇ ਪੰਜਾਬ ਅਤੇ ਦੁਨੀਆ ਭਰ ਦੇ ਪੰਜਾਬੀ ਮੰਗ ਕਰ ਰਹੇ ਨੇ ਕਿ ਸਾਨੂੰ ਨਿਆਂ, ਜਸਟਿਸ ਮਿਲਣਾ ਚਾਹੀਦਾ ਹੈ rajvir jwanda ਦੀ ਮੌਤ ਦਾ। Rajvir jwanda ਇਸ ਦੁਨੀਆ ਤੇ ਨਹੀਂ ਰਹੇ। Rajvir jwanda ਪੰਜਾਂ ਤੱਤਾਂ ਵਿੱਚ ਵਿਲੀਨ ਹੋ ਕੇ ਉਹਨਾਂ ਦਾ ਸੰਸਕਾਰ ਕਰ ਦਿੱਤਾ ਗਿਆ, ਲੇਕਿਨ ਕੀ ਉਹਨਾਂ ਦੇ ਮੌਤ ਦੀ ਜਾਂਚ ਹੋਵੇਗੀ? ਜੇਕਰ ਉਹਨਾਂ ਦੀ ਮੌਤ ਦੀ ਜਾਂਚ ਹੋਵੇਗੀ, ਉਹਦੇ ਵਿੱਚ ਕੌਣ ਹੋਣਗੇ ਇਨਵੋਲਵ? ਐਟਲੀਸਟ ਯਾਰਾਂ ਨੂੰ ਤੇ ਗਦਾਰੀ ਨਹੀਂ ਕਰਨੀ ਚਾਹੀਦੀ ਸੀ, ਜਿਹੜੇ ਯਾਰ ਉਸ ਦੇ ਨਾਲ ਰਹਿੰਦੇ ਸੀ, ਜਿਹੜੇ ਸਦਾ ਉਹਦੇ ਨਾਲ ਰਹਿੰਦੇ ਵੀ ਸੀ ਅਤੇ ਜਿੱਥੇ ਵੀ ਉਹ ਜਾਂਦੇ ਸੀ ਹਮੇਸ਼ਾ ਉਹਦੇ ਨਾਲ ਰਹਿੰਦੇ ਸੀ। ਉਹਨਾਂ ਯਾਰਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਪ੍ਰਤੀਕਿਰਿਆ, ਕਿਸੇ ਵੀ ਤਰ੍ਹਾਂ ਦਾ ਬਿਆਨ ਨਹੀਂ ਆਇਆ rajvir jwanda ਦੇ ਐਕਸੀਡੈਂਟ ਨੂੰ ਲੈ ਕੇ, rajvir jwanda ਦੀ ਮੌਤ ਨੂੰ ਲੈ ਕੇ ਵੱਡਾ ਸਸਪੈਂਸ ਬਣ ਗਿਆ ਹੈ ਅਤੇ ਪੂਰੇ ਦੁਨੀਆ ਭਰ ਦੇ ਪੰਜਾਬੀ ਜਿਨ੍ਹਾਂ ਨੂੰ ਸ਼ੌਕ ਲੱਗਿਆ ਹੈ, ਜਿਹੜੇ ਉਦਾਸ ਨੇ, ਜਿਹੜੇ ਚਿੰਤਤ ਨੇ, ਜਿਨ੍ਹਾਂ ਦੀਆਂ ਅੱਖਾਂ ਨਮ ਨੇ, ਉਹ ਕਹਿੰਦੇ ਨੇ ਕਿ ਸਾਨੂੰ rajvir jwanda ਦੀ ਮੌਤ ਦੀ ਅਸਲ ਸੱਚਾਈ ਦੱਸੋ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਕਾਨੂੰਨ ਦੀ ਸਹਾਇਤਾ ਲਈ ਜਾਵੇ।
ਤੇ ਅਸੀਂ ਅੱਜ ਦੀ ਵੀਡੀਓ, ਜਿਵੇਂ ਕਿ ਤੁਸੀਂ ਵੇਖਿਆ ਕਿ rajvir jwanda ਦੀ ਮੌਤ ਨੂੰ ਲੈ ਕੇ ਬੜੇ ਵੱਡੇ ਸਵਾਲ ਖੜੇ ਹੋ ਗਏ ਨੇ। Rajvir jwanda ਦੇ ਦੋਸਤਾਂ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਐਕਸੀਡੈਂਟ ਤੋਂ ਬਾਅਦ ਅੱਜ ਤੱਕ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ ਗਈ, ਮੀਡੀਆ ਦੇ ਸਾਹਮਣੇ ਕੋਈ ਦੋਸਤ ਨਹੀਂ ਆਇਆ, ਕਿਉਂਕਿ rajvir jwanda ਉਹਨਾਂ ਦਾ ਪੱਕਾ ਦੋਸਤ ਸੀ ਤੇ ਉਹਨਾਂ ਦਾ ਕੰਮ ਬਣਦਾ ਸੀ ਕਿ rajvir jwanda ਦੇ ਫੈਨ ਨੂੰ ਆ ਕੇ ਹਿੰਮਤ ਦਿੰਦੇ ਤੇ ਉਹਨਾਂ ਨੂੰ ਦੱਸਦੇ ਆ ਵਾਕਿਆ ਕਿਵੇਂ ਰੋਨੁਮਾ ਹੋਇਆ। Rajvir jwanda ਨੇ ਐਕਸੀਡੈਂਟ ਦੇ ਟਾਈਮ GoPro camera ਲਾਇਆ ਸੀ ਬਾਈਕ ਦੇ ਉੱਤੇ, ਆਪਣੇ ਹੈਲਮਟ ਦੇ ਉੱਤੇ। ਉਹਨਾਂ ਨੇ ਹੈਲਮਟ ਪਾਇਆ ਸੀ, ਬੜਾ ਹੀ ਅੱਛਾ ਹੈਲਮਟ ਕੈਨੇਡਾ ਤੋਂ। ਉਹਨਾਂ ਨੇ ਸੂਟ ਪਾਇਆ ਸੀ, ਸੇਫਟੀ ਸੂਟ, ਤੇ ਇਹਦੇ ਬਾਵਜੂਦ ਇੰਨੀਆਂ ਡੂੰਘੀਆਂ ਸੱਟਾਂ ਵੱਜਣਾ, ਉਹਨਾਂ ਦੇ ਫੈਨ ਬਹੁਤ ਸਾਰੇ ਸਵਾਲ ਚੁੱਕਦੇ ਨੇ।
ਇੱਥੇ ਉਹਨਾਂ ਦੇ ਪਰਿਵਾਰ ਦੇ ਜਾਨਬੋਂ, ਬੜੇ ਸਿੰਗਰਾਂ ਦੀ ਜਾਨਬੋਂ ਗੱਲ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਮੌਤ ਤੇ ਪੋਲੀਟਿਕਸ ਨਾ ਖੇਡੀ ਜਾਏ, ਲੇਕਿਨ rajvir jwanda ਦੇ ਫੈਨ ਬੜੇ ਵੱਡੇ ਸਵਾਲ ਚੁੱਕ ਰਹੇ ਨੇ ਤੇ rajvir jwanda ਦੇ ਦੋਸਤਾਂ ਤੇ ਉਹਨਾਂ ਨੇ ਉਂਗਲੀਆਂ ਚੁੱਕ ਛੱਡੀਆਂ ਨੇ ਕਿ ਐਕਸੀਡੈਂਟ ਤੋਂ ਬਾਅਦ ਕੋਈ ਵੀਡੀਓ ਨਹੀਂ ਮੰਜ਼ਰ ਆਮ ਤੇ ਆਈ, ਕਿਸੇ ਗੋਪਰੋ ਕੈਮਰੇ ਤੇ ਕੋਈ ਮੰਜ਼ਰ ਰਿਕਾਰਡ ਨਹੀਂ ਕੀਤਾ ਗਿਆ ਤੇ ਉਹਨਾਂ ਨੂੰ ਹਸਪੀਟਲ ਲੈ ਜਾਣ 'ਚ ਦੇਰੀ ਕੀਤੀ ਗਈ, ਐਂਬੂਲੈਂਸ ਨਹੀਂ ਬੁਲਾਈ ਗਈ ਤੇ ਇੰਨੀਆਂ ਡੂੰਘੀਆਂ ਸੱਟਾਂ ਉਹਨਾਂ ਨੂੰ ਕਿਵੇਂ ਵੱਜ ਗਈਆਂ ਤੇ ਅਗਰ ਇੰਨੀਆਂ ਸੱਟਾਂ ਵੱਜੀਆਂ ਤੇ ਐਂਬੂਲੈਂਸ ਨੂੰ ਬੁਲਾਉਣਾ ਚਾਹੀਦਾ ਸੀ ਤੇ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਹਸਪੀਟਲ ਲੈ ਕੇ ਜਾਣਾ ਚਾਹੀਦਾ ਸੀ। ਤੇ rajvir jwanda ਦੀ ਮਾਤਾ, ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਬੱਚੇ ਬੜੇ ਹੀ ਦੁੱਖ 'ਚ ਨੇ। ਪੂਰੀ ਪੰਜਾਬੀ ਕਮਿਊਨਿਟੀ, ਪੂਰੀ ਦੁਨੀਆ ਦੇ ਪੰਜਾਬੀ ਇਸ ਟਾਈਮ ਬਹੁਤ ਜ਼ਿਆਦਾ ਦੁੱਖ ਦੇ ਵਿੱਚ ਨੇ ਤੇ ਇਹ ਹੀ ਵਜ੍ਹਾ ਕਿ ਉਹਨਾਂ ਦਾ ਗੁੱਸਾ ਵੀ ਹੈ। ਉਹ ਸਵਾਲ ਪੁੱਛ ਰਹੇ ਨੇ ਹਕੂਮਤ ਕੋਲੋਂ, rajvir jwanda ਦੇ ਦੋਸਤਾਂ ਕੋਲੋਂ ਕਿ ਇਹ ਵਾਕਿਆ ਕਿਵੇਂ ਰੋਨਮਾ ਹੋਇਆ, ਕਿਉਂਕਿ ਬੁਲੈਰੋ ਗੱਡੀ ਉਸ ਜਗ੍ਹਾ ਤੇ ਮੌਜੂਦ ਸੀ। ਕੀ ਬੁਲੈਰੋ ਗੱਡੀ ਉਹਨਾਂ ਨੂੰ ਹਿੱਟ ਕੀਤੀ ਜਾਂ ਉਹ ਬੁਲੈਰੋ ਗੱਡੀ ਨੂੰ ਹਿੱਟ ਕੀਤੇ, ਆਵਾਰਾ ਪਸ਼ੂ ਜਿਹੜੇ ਨੇ ਉਹਨਾਂ ਨੂੰ ਹਿੱਟ ਕੀਤੇ? ਇਹ ਮਾਮਲਾ ਜਿਹੜਾ ਕਿਸੇ ਸੂਰਤ ਤੇ ਕਲੀਅਰ ਨਹੀਂ ਕੀਤਾ ਜਾ ਰਿਹਾ ਤੇ ਇਹੀ ਵਜ੍ਹਾ ਕਿ ਬੜੇ ਹੀ ਵੱਡਾ ਸਸਪੈਂਸ ਕ੍ਰੀਏਟ ਹੋ ਗਿਆ rajvir jwanda ਦੀ ਮੌਤ ਨੂੰ ਲੈ ਕੇ। ਤੁਸੀਂ ਕੀ ਸੋਚਦੇ ਹੋ ਇਸ ਮਾਮਲੇ ਦੇ ਬਾਰੇ 'ਚ? ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।